ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਸੁਣਾਓ ਕੀ ਹਾਲ ਚਾਲ ਤੁਹਾਡਾ? ਤੇ ਅੱਜ ਆਪਾਂ ਦੱਸਾਂਗੇ ਮੋਟੇ ਸੂਟ ਦੀ ਫਿਟਿੰਗ ਦੀ ਨਿਸ਼ਾਨੀ ਲਾਉਣੀ ਹਨਾ। ਜਿੱਦਾਂ ਦੇਖੋ ਆਪਾਂ ਹਨਾ ਸੂਟ ਤੇ ਨਿਸ਼ਾਨੀ ਲਾਉਣ ਲੱਗੇ ਆ ਤੇ ਆਪਾਂ ਤੁਹਾਨੂੰ ਦੱਸਾਂਗੇ ਪਲੇਟਾਂ ਤੋਂ ਬਾਅਦ ਹਨਾ, ਆਪਾਂ ਨੇ ਦੇਖੋ ਪਲੇਟਾਂ ਪਾ ਲਈਆਂ, ਠੀਕ ਹੈ ਜੀ। ਵੀ ਪਲੇਟਾਂ ਤੋਂ ਬਾਅਦ ਨਿਸ਼ਾਨੀ ਕਿਵੇਂ ਲਾਉਣੀ ਆ ਆਪਾਂ, ਤੇ ਫਿਟਿੰਗ ਤੁਹਾਡੀ ਐਨ ਵਧੀਆ ਮਤਲਬ ਆਊਗੀ ਜੇ ਤੁਸੀਂ ਇੱਦਾਂ ਨਿਸ਼ਾਨੀ ਲਾਓਗੇ, ਕਿਉਂਕਿ ਇਸ ਦੀ ਨਾ ਸੂਟ ਦੀ ਜਿਹੜੀ ਨਿਸ਼ਾਨੀ ਆ ਉਹ ਪਹਿਲਾਂ ਨਹੀਂ ਲਾਈ ਜਾਂਦੀ ਹੈਗੀ। ਫਿਟਿੰਗ ਗਲਾ ਬਣਨ ਤੋਂ ਬਾਅਦ, ਪਲੇਟਾਂ ਪੈਣ ਤੋਂ ਬਾਅਦ ਫਿਰ ਫਿਟਿੰਗ ਦੀ ਨਿਸ਼ਾਨੀ ਲੱਗਦੀ ਹੈ, ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਇੱਕ ਸੌਖੇ ਜਿਹੇ ਤਰੀਕੇ ਦੇ ਨਾਲ ਵੀ ਕਿੱਦਾਂ ਅੱਧੋ ਅੱਧ ਵੰਡ ਕੇ ਆਪਾਂ ਜਿਹੜੀ ਆ ਫਿਟਿੰਗ ਦੀ ਨਿਸ਼ਾਨੀ ਲਾ ਸਕਦੇ ਹਾਂ, ਤੇ ਇਸ ਲਾਓਗੇ ਤਾਂ ਐਵੇਂ ਤੁਹਾਡੀ ਫਿਟਿੰਗ ਬਹੁਤ ਸੋਹਣੀ ਆਊਗੀ। ਅੱਜ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ, ਠੀਕ ਹੈ ਜੀ। ਹੈਲੋ, ਹਾਂਜੀ, ਦੇਖੋ ਆਪਾਂ ਨੇ ਗਲਾ ਬਣਾ ਲਿਆ, ਠੀਕ ਹੈ ਜੀ। ਤੇ ਗਲਾ ਬਣਾਉਣ ਤੋਂ ਬਾਅਦ ਆਪਾਂ ਪਲੇਟਾਂ ਹੀ ਪਾ ਲਈਆਂ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਬੀਸ ਦੀ ਜਿਹੜੀ ਨਿਸ਼ਾਨੀ ਆ ਉਹ ਕਿਵੇਂ ਲਾਉਣੀ ਆ। ਤੁਸੀਂ ਵੀਡੀਓ ਪੂਰੀ ਦੇਖਿਓ, ਠੀਕ ਹੈ ਜੀ। ਵੀਡੀਓ ਅੱਧ ਵਿਚਾਲੇ ਨਾ ਛੱਡਿਓ, ਫਿਰ ਕੁਛ ਨਹੀਂ ਪਤਾ ਲੱਗਦਾ ਹੈਗਾ। ਤੇ ਇੱਕ ਵਾਰੀ ਇੱਦਾਂ ਤੁਸੀਂ ਆਪਣੇ ਸੂਟ 'ਤੇ ਹਨਾ, ਜੇ ਤੁਸੀਂ ਆਪਣੇ ਸੂਟ ਘਰੇ ਬਣਾਉਂਦੇ ਹੋ ਸੌਖੇ ਜਿਹੇ ਸੂਟ, ਤਾਂ ਇੱਕ ਵਾਰੀ ਇੱਦਾਂ ਜ਼ਰੂਰ ਦੇਖਿਓ ਲਾ ਕੇ ਨਿਸ਼ਾਨੀ, ਠੀਕ ਹੈ ਜੀ। ਆਪਣੀ ਜਿਹੜੀ ਹਨਾ ਛਾਤੀ ਹੈਗੀ, ਬਰੈਸਟ ਹੈਗੀ 19, ਠੀਕ ਹੈ ਜੀ। ਆ ਦੇਖੋ ਆਪਾਂ ਨੇ ਪੂਰਾ ਨਾਪ ਲੈਣਾ ਇੱਧਰੋਂ ਲੈ ਕੇ ਇੱਧਰ ਤੱਕ, ਇਹ ਹੈ ਆਪਣਾ ਹੈਗਾ 25, ਠੀਕ ਹੈ ਜੀ। 25 ਚੋਂ 19 ਕੱਢੇ, ਮਗਰ ਬਚ ਗਏ 6, 6 ਚੋਂ 3 ਆਪਾਂ ਨੇ ਇੱਧਰ ਨਿਸ਼ਾਨੀ ਲਾਤੀ ਤੇ 3 ਇੱਧਰ ਬਚ ਗਿਆ ਜੀ, ਠੀਕ ਹੈ ਜੀ। ਠੀਕ ਹੈ, 3 ਬਚ ਗਿਆ। ਫਿਰ ਉਸ ਤੋਂ ਬਾਅਦ ਆਪਾਂ ਕਮਰ ਦੀ ਨਿਸ਼ਾਨੀ ਲਾਵਾਂਗੇ 7 ਇੰਚ ਤੇ, ਠੀਕ ਹੈ ਜੀ। ਤੇ ਮੇਨ ਸਿਲਾਈ ਦੀ ਨਿਸ਼ਾਨੀ ਲਾ ਲਾਂਗੇ ਇੱਦਾਂ ਇੱਦਾਂ ਮੇਨ ਸਿਲਾਈ ਦੀ ਨਿਸ਼ਾਨੀ ਲਾ ਲਾਂਗੇ। ਮੇਨ ਸਿਲਾਈ ਹੈਗੀ ਆਪਣੀ 14.5 ਤੇ ਆਪਾਂ ਲਾਵਾਂਗੇ ਜੀ 4.75 ਤੇ, ਠੀਕ ਹੈ। ਇੱਥੇ ਆ ਜਾਊਗਾ ਅੱਧਾ ਕੁ ਇੰਚ। ਤੇ ਆਹ ਦੇਖੋ ਆਪਾਂ ਲਾਈ ਕਮਰ ਲਈ 7 ਇੰਚ ਤੇ, ਤੇ ਉਹ ਲਈ 4.75 ਤੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਲਾਵਾਂਗੇ ਹਿੱਪ। ਹਿੱਪ ਕਿੰਨੀ ਹੈਗੀ ਆਪਣੀ, ਕਮਰ ਬਾਅਦ ਚ ਲੈਂਦੇ ਆ। ਹਿੱਪ ਹੈਗੀ ਹੈ ਜੀ ਆਪਣੀ 22, ਠੀਕ ਹੈ ਜੀ। ਤੇ ਆਹ ਦੇਖੋ ਆਪਾਂ ਹਿੱਪ ਲਵਾਂਗੇ ਹੁਣ, ਆਪਣਾ ਪੂਰਾ ਆਇਆ ਹੈਗਾ 26.5, ਠੀਕ ਹੈ ਜੀ। ਤੇ ਆਪਾਂ ਨੇ ਅੱਧਾ ਇੰਚ ਇਸਦੀ ਫਾਲਤੂ ਰੱਖਣੀ ਹੈ, 22 ਹੈ ਕਿਉਂਕਿ ਇਹ ਸਰਦੀਆਂ ਵਾਲਾ ਸੂਟ ਹੈ, ਤਾਂ ਆਪਾਂ ਰੱਖਾਂਗੇ ਜੀ 22.5 ਤੇ ਮਗਰ ਰਹਿ ਗਿਆ ਆਪਣਾ 4 ਇੰਚ, ਠੀਕ ਹੈ ਜੀ। 4 ਇੰਚ ਤੋਂ 2 ਇੰਚ ਆਪਾਂ ਇੱਧਰ ਨਿਸ਼ਾਨੀ ਲਾ ਦਾਂਗੇ, ਠੀਕ ਹੈ ਜੀ। ਤੇ 2 ਇੰਚ ਲਾ ਦਾਂਗੇ ਆਪਾਂ ਇੱਧਰ ਨਿਸ਼ਾਨੀ। ਮੈਂ ਤੁਹਾਨੂੰ ਨਾਪ ਕੇ ਦਿਖਾਉਣੀ ਆ। ਆ ਦੇਖੋ ਜੀ, ਫਿਰ ਆਪਣੀ ਰਹਿ ਗਈ 22.5, ਠੀਕ ਹੈ ਜੀ। 22.5 ਆ ਗਈ ਨਾ। ਤੇ ਤੁਸੀਂ ਮਤਲਬ ਪੁੱਛ ਸਕਦੇ ਹੋ ਕਸਟਮਰ ਨੂੰ ਆਪਦੇ ਨੂੰ ਵੀ ਤੁਸੀਂ ਮੋਟੇ ਸੂਟ ਦੀ ਥੋੜ੍ਹੀ ਜਿਹੀ ਵਧਾ ਕੇ ਲੈਣੀ ਆ ਹਿੱਪ ਜਾਂ ਉਹ ਸੇਮ ਹੀ ਰੱਖਣੀ ਆ। ਉਸ ਤੋਂ ਬਾਅਦ ਆ ਗਈ ਆਪਾਂ ਕਮਰ। ਕਮਰ ਦੇਖੋ ਆਪਾਂ ਪਲੇਟ ਪਾਈ ਆ ਹਨਾ, ਇਹ ਕੱਪੜਾ ਘਟਿਆ ਉੱਪਰੋਂ, ਆਪਣਾ ਇੱਦਾਂ ਜਿਹਾ ਹੋ ਜਾਂਦਾ ਹੈ ਨਾ, ਸਟੈਪ ਜਿਹਾ ਬਣ ਜਾਂਦਾ। ਤੁਸੀਂ ਨੀਚੇ ਵਾਲੇ ਸਟੈਪ ਤੋਂ ਕਮਰ ਲੈਣੀ ਹੈ, ਠੀਕ ਹੈ ਜੀ। ਆਹ ਦੇਖੋ, ਆਪਣਾ ਆਇਆ ਜੀ 24.5, ਕਮਰ ਹੈਗੀ ਆਪਣੀ 18, ਠੀਕ ਹੈ ਜੀ। ਇੱਥੇ ਲਾਈ ਆਪਾਂ ਨੇ 18.5, ਅੱਧਾ ਇੰਚ ਵਧਾ ਕੇ ਰੱਖਣਾ। ਤੇ ਇੱਥੇ ਆ ਗਿਆ ਆਪਣਾ 6 ਇੰਚ, 6 ਤੋਂ ਫਿਰ 3 ਇੰਚ ਦੀ ਨਿਸ਼ਾਨੀ ਲਾ ਦੇਣੀ ਆ। ਇਹ ਆ ਲਓ ਜੀ, ਠੀਕ ਹੈ। ਤੇ ਆ ਆ ਗਈ ਆਪਣੀ 18.5, ਠੀਕ ਹੈ ਜੀ। ਇੱਦਾਂ ਤੁਸੀਂ ਨਿਸ਼ਾਨੀ ਲਾ ਸਕਦੇ ਹੋ। ਹੁਣ ਆਪਾਂ ਇਹ ਨਿਸ਼ਾਨੀਆਂ ਨੇ ਜਿਹੜੀਆਂ ਮਿਲਾ ਦਾਂਗੇ। ਆ ਦੇਖੋ, ਦੇਖੋ, ਇਹ ਇੱਥੋਂ ਰੱਖ ਕੇ ਇੱਥੇ ਮਿਲਾ ਤੀ ਇੰਚੀ ਟੇਪ ਦੀ ਹੈਲਪ ਦੇ ਨਾਲ। ਤੇ ਇੱਥੋਂ ਇਹ ਜਿਹੜੀ ਨਿਸ਼ਾਨੀ ਹੈ, ਤੁਹਾਨੂੰ ਐ ਲੱਗੂਗਾ ਜਿਵੇਂ ਸਿੱਧੀ ਜਿਹੀ ਹੈ। ਸਿੱਧੀ ਜਿਹੀ ਕਿਉਂ ਹੈ? ਕਿਉਂਕਿ ਇਹ ਆਪਾਂ ਨੇ ਜਿਹੜੀ ਇਹਦੀ ਫਿਟਿੰਗ ਹੈ ਨਾ, ਉਹ ਪਲੇਟਾਂ ਦੇ ਨਾਲ ਆਊਗੀ। ਪਲੇਟਾਂ ਰੱਖੀਆਂ ਹੋਈਆਂ ਨੇ ਆਪਾਂ, ਪਲੇਟਾਂ ਵਿੱਚ ਕੱਪੜਾ ਲਿਆ ਹੋਇਆ ਆਪਾਂ ਨੇ ਅੱਧਾ ਅੱਧਾ ਇੰਚ, ਠੀਕ ਹੈ ਜੀ। ਤਾਂ ਕਮਰ ਦੀ ਬਹੁਤ ਸੋਹਣੀ ਫਿਟਿੰਗ ਆਉਂਦੀ ਹੈ ਤੇ ਤੁਸੀਂ ਇੱਦਾਂ ਨਿਸ਼ਾਨੀ ਲਾ ਸਕਦੇ। ਆਪਾਂ ਹੁਣ ਤੁਹਾਨੂੰ ਨਾਪ ਕੇ ਦਿਖਾਉਂਦੇ ਹਾਂ। ਦੇਖੋ ਜੀ, ਇੱਥੇ ਆ ਗਿਆ 19.5, ਆਪਾਂ ਅੱਧਾ ਅੱਧਾ ਇੰਚ ਵਧਾ ਕੇ ਰੱਖਿਆ ਸਰਦੀ ਵਾਲਾ ਸੂਟ। ਇੱਥੇ ਹੈਗਾ 18.5 ਤੇ 22.5 ਇੰਚ, ਠੀਕ ਹੈ ਜੀ। ਤੇ ਤੁਸੀਂ ਵੀ ਇੱਦਾਂ ਹੀ ਨਿਸ਼ਾਨੀ ਲਾਇਓ, ਵੀਡੀਓ ਪੂਰੀ ਦੇਖਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।